ਨਸ਼ਿਆਂ ਵਿਰੁੱਧ ਜਾਗਰੂਕਤਾ ਮੁਹਿੰਮ ਜਾਂ ਭਗਵੰਤ ਮਾਨ ਖਿਲਾਫ ਫੀਲਡਿੰਗ ਸੈੱਟ ਕੀਤੀ ਜਾ ਰਹੀ ਹੈ। ਬਾਣੋ ਬਾਣੀ ਪਾ ਰੱਖੇ ਕੀ ਬਾਬੇ, ਕੀ ਰਾਜਪਾਲ, ਕੀ ਸਿਆਸਤ ਦੇ ਧੁਰੰਧਰ। ਸਿਆਸਤ ਦਾ ਗੱਠਜੋੜ ਦੇਖੋ। ਭਗਵੰਤ ਮਾਨ ਦਾ ਕੈਚ ਬੁੱਚਣ ਲਈ ਇੱਕ ਸਿਆਸੀ ਜਰਨੈਲ ਨੂੰ ਜ਼ਮਾਨਤ ਤੇ ਬਾਹਰ ਲਿਆਉਣਾ ਪਿਆ। ਜ਼ਮਾਨਤ ਲੈਣਾ ਤੇ ਜ਼ਮਾਨਤ ਮਿਲਣੀ ਅਲੱਗ-ਅਲੱਗ ਮਾਇਨੇ ਰੱਖਦੀ ਹੈ। ਚਿੱਟਾ ਕਿੱਦਾਂ ਖਤਮ ਹੋਊ, ਸਰਕਾਰ ਦੀ ਸਖਤੀ ਨਾਲ ਜਾਂ ਵਿਰੋਧੀਆਂ ਦੀ ਤਖਤੀ ਨਾਲ? ਇਹ ਤਾਂ ਚਿੱਟੇ ਨਾਲ ਸੰਬੰਧਿਤ ਲੋਕ ਹੀ ਦੱਸ ਸਕਦੇ ਹਨ। ਚਿੱਟਾ ਜਦ ਸਰਕਾਰ ਦੀ ਸਖਤੀ ਨਾਲ ਇੱਥੋਂ ਤੱਕ ਕਿ ਘਰ ਤੱਕ ਢਾਹ ਦਿੱਤੇ ਗਏ, ਇਹ ਕੰਮ ਤਖਤੀ ਨਾਲ ਕਿਵੇਂ ਨੇਪਰੇ ਚੜ੍ਹ ਜਾਊ? ਇਹ ਭੁਲੇਖਾ ਪਾਊ ਰਾਜਨੀਤੀ। ਤਖਤੀ ਦੇ ਬਹਾਨੇ ਕੀ ਰਾਜਪਾਲ ਬਾਬਿਆਂ ਦੀ, ਕੀ ਬਾਬੇ, ਕੀ ਸਿਆਸੀ ਧੁਰੰਧਰ 2027 ਚ ਭਗਵੰਤ ਮਾਨ ਦੀ ਵਿਕਟ ਉਖਾੜਨੀ ਚਾਹੁੰਦੇ ਆ? ਕਾਰਨ ਦੱਸਣ ਦੀ ਕੋਸ਼ਿਸ਼ ਕਰਾਂਗੇ। ਬਾਬਿਆਂ ਨੂੰ ਚਾਹੀਦੇ ਜ਼ਿਆਦਾਤਰ ਅਨਪੜ੍ਹ ਲੋਕ। ਭਗਵੰਤ ਮਾਨ ਗੱਲ ਕਰਦਾ ਸਿੱਖਿਆ ਦੀ। ਜੇ ਲੋਕ ਪੜ੍ਹ ਲਿਖ ਜਾਂਦੇ ਆ ਤਾਂ ਬਾਬਿਆਂ ਦੇ ਸ਼ਰਧਾਲੂਆਂ ਦੀ ਗਿਣਤੀ ਤਾਂ ਘਟੇਗੀ। ਹੁਣ ਤੱਕ ਤੁਸੀਂ ਭਗਵੰਤ ਮਾਨ ਦੇ ਵਿਰੋਧੀਆਂ ਦੇ ਭਾਸ਼ਣਾਂ 'ਚ ਸੁਣਿਆ ਹੋਵੇਗਾ ਕਿ ਪੰਜਾਬ ਸਿਰਫ ਇੱਕ ਲੁੱਟ ਕੇ ਖਾਣ ਵਾਲੀ ਚੀਜ਼ ਆ। ਤੁਸੀਂ ਆਮ ਵਿਰੋਧੀਆਂ ਦੇ ਭਾਸ਼ਣਾਂ 'ਚ ਸੁਣਿਆ ਹੋਵੇਗਾ ਕਿ ਭਗਵੰਤ ਮਾਨ ਲੁੱਟ ਕੇ ਖਾ ਗਿਆ, ਲੁੱਟ ਕੇ ਖਾ ਗਿਆ। ਇਹ ਨਹੀਂ ਦੱਸਦੇ ਕਿਵੇਂ, ਕਿਉਂਕਿ ਸੌਣ ਦੇ ਅੰਨ੍ਹੇ ਨੂੰ ਸਭ ਕੁਝ ਹਰਾ ਹਰਾ ਹੀ ਦਿਸਦਾ। ਸਿੱਖਿਆ ਤੇ ਸਿਹਤ ਸਹੂਲਤਾਂ ਦੀ ਗੱਲ ਕਰਨਾ ਜੇ ਲੁੱਟ ਕੇ ਖਾਣਾ ਹੈ ਤਾਂ ਭਗਵੰਤ ਮਾਨ ਨਿੱਤ ਲੁੱਟੇ ਪੰਜਾਬ ਨੂੰ। ਤਹਿਸੀਲਾਂ, ਕਚਹਿਰੀਆਂ, ਥਾਣਿਆਂ ਤੇ ਹੋਰ ਸਰਕਾਰੀ ਦਫ਼ਤਰਾਂ 'ਚ ਭ੍ਰਿਸ਼ਟਾਚਾਰ ਨੂੰ ਰੋਕਣਾ, ਜਨਤਾ ਦੀ ਲੁੱਟ ਰੋਕਣੀ, ਜੇ ਇਹ ਲੁੱਟ ਕੇ ਖਾਣਾ ਹੈ ਤਾਂ ਭਗਵੰਤ ਮਾਨ ਨਿੱਤ ਲੁੱਟੇ ਪੰਜਾਬ ਨੂੰ। ਜੇ ਸਰਕਾਰੀ ਨੌਕਰੀਆਂ ਆਮ ਘਰਾਂ ਦੇ ਬੱਚਿਆਂ ਨੂੰ ਬਿਨਾਂ ਰਿਸ਼ਵਤ ਤੋਂ ਮਿਲ ਰਹੀਆਂ, ਜੇ ਇਹ ਲੁੱਟਿਆ ਤਾਂ ਭਗਵੰਤ ਮਾਨ ਨਿੱਤ ਲੁੱਟੇ ਪੰਜਾਬ ਨੂੰ, ਕੋਈ ਫਰਕ ਨਹੀਂ ਪੈਂਦਾ ਜਨਤਾ ਨੂੰ। ਸਰਕਾਰੀ ਹਸਪਤਾਲਾਂ ਵਿੱਚ ਬਾਹਰੋਂ ਪਰਚੀ ਲਿਖ ਕੇ ਜਨਤਾ ਨੂੰ ਲੁਟਾਉਣ ਵਾਲਿਆਂ ਤੇ ਰੋਕ ਲਾਉਣਾ, ਵਿਰੋਧੀਆਂ ਦੀ ਨਜ਼ਰਾਂ ਵਿੱਚ ਇਹ ਲੁੱਟਿਆ ਤਾਂ ਭਗਵੰਤ ਮਾਨ ਨਿੱਤ ਲੁੱਟੇ ਪੰਜਾਬ ਨੂੰ। ਹਰ ਘਰ ਹਰ ਵਰਗ ਨੂੰ ਫ੍ਰੀ ਬਿਜਲੀ ਦੇਣਾ, ਇਹ ਕਹਿ ਕੇ ਕਿ ਹਰ ਘਰ ਨੂੰ 5-7 ਹਜ਼ਾਰ ਰੁਪਏ ਦੀ ਪੈਨਸ਼ਨ ਲਾਉਣਾ, ਜੇ ਲੁੱਟਿਆ ਤਾਂ ਭਗਵੰਤ ਮਾਨ ਨਿੱਤ ਲੁੱਟੇ ਪੰਜਾਬ ਨੂੰ, ਕੋਈ ਫਰਕ ਨਹੀਂ ਪੈਂਦਾ। ਜੇ ਕਿਸਾਨਾਂ ਦੇ ਖੇਤਾਂ ਨੂੰ ਫ੍ਰੀ ਬਿਜਲੀ ਦੇ ਕੇ ਨਾਲ ਇਹ ਕਹਿਣਾ ਕਿ ਬਿਜਲੀ ਸਿਰਫ ਦਿਨੇ ਹੀ ਦਿੱਤੀ ਜਾਵੇ ਤਾਂ ਕਿ ਸੱਪਾਂ ਦੀਆਂ ਸਿਰੀਆਂ ਮਿੰਧਣ ਤੋਂ ਬਚ ਸਕੇ ਕਿਸਾਨ, ਜੇ ਵਿਰੋਧੀਆਂ ਦੀਆਂ ਨਜ਼ਰਾਂ ਵਿੱਚ ਇਹ ਲੁੱਟਿਆ ਤਾਂ ਭਗਵੰਤ ਮਾਨ ਨਿੱਤ ਲੁੱਟੇ ਪੰਜਾਬ ਨੂੰ। ਸਰਕਾਰੀ ਸਕੀਮਾਂ ਨੂੰ ਆਨਲਾਈਨ ਕਰਕੇ ਗਰੀਬਾਂ ਦਾ ਚੰਮ ਨੋਚਣ ਵਾਲੇ ਦੱਲੇ ਦਲਾਲਾਂ ਦੀ ਭੂਮਿਕਾ ਨੂੰ ਖਤਮ ਕਰਨਾ, ਜੇ ਲੁੱਟਿਆ ਤਾਂ ਭਗਵੰਤ ਮਾਨ ਨਿੱਤ ਲੁੱਟੇ ਪੰਜਾਬ ਨੂੰ। ਟੋਲ ਪਲਾਜ਼ੇ ਬੰਦ ਕਰਕੇ ਜਿਨ੍ਹਾਂ ਦੇ ਵਿਰੋਧੀ ਤਰੀਕ ਵਧਾ ਕੇ ਆਪ ਹਿੱਸਾ ਪੱਤੀ ਕਰ ਲੈਂਦੇ ਸੀ, ਪੰਜਾਬ ਦੀ ਆਮ ਜਨਤਾ ਦਾ 64 ਲੱਖ ਰੁਪਇਆ ਰੋਜ਼ਾਨਾ ਬਚਾਉਣਾ, ਜੇ ਲੁੱਟਿਆ ਤਾਂ ਭਗਵੰਤ ਮਾਨ ਨਿੱਤ ਲੁੱਟੇ ਪੰਜਾਬ ਨੂੰ। ਐਸਸੀ ਵਿਦਿਆਰਥੀਆਂ ਦੇ ਵਜ਼ੀਫੇ ਖਾਣ ਵਾਲਿਆਂ ਨੂੰ ਜੇਲ੍ਹ ਦੀ ਸੈਰ ਕਰਾਉਣੀ, ਜੇ ਲੁੱਟਿਆ ਤਾਂ ਨਿੱਤ ਲੁੱਟੇ ਪੰਜਾਬ ਨੂੰ। ਜੇ ਬਾਬਿਆਂ ਨੂੰ ਇਹ ਕਹਿਣਾ ਕਿ ਤੁਸੀਂ ਖੁਦ ਸੰਗਤ ਦੀ ਸੇਵਾ ਤੇ ਪਲ ਰਹੇ ਨੇ, 4-4 ਕਰੋੜ ਦੀਆਂ ਗੱਡੀਆਂ 'ਚ ਘੁੰਮ ਰਹੇ ਨੇ, ਉਹਨਾਂ ਨੂੰ ਇਹ ਕਹਿਣਾ ਕਿ ਬਾਬਾ ਜੀ ਤੁਸੀਂ ਬਾਬਾਗਿਰੀ ਕਰੋ, ਜੱਜ ਨਾ ਬਣੋ, ਜੇ ਲੁੱਟਿਆ ਤਾਂ ਨਿੱਤ ਲੁੱਟੇ ਪੰਜਾਬ ਨੂੰ ਭਗਵੰਤ ਮਾਨ। ਗੱਲ ਲੱਗ ਲਗਾ ਕੇ ਇੱਥੇ ਮੁੱਕਦੀ ਆ ਕਿ ਭਗਵੰਤ ਮਾਨ ਦੀ ਵਿਕਟ ਉਖਾੜਨ ਲਈ ਵਿਰੋਧੀ ਹਰ ਤਰ੍ਹਾਂ ਦੀ ਬੋਲਿੰਗ ਅਜ਼ਮਾ ਰਹੇ ਨੇ, ਕਦੇ ਫਾਸਟ, ਕਦੇ ਸਲੋ ਬੋਲਿੰਗ, ਕਦੇ ਸਪਿਨ ਬੋਲਿੰਗ। ਭਗਵੰਤ ਮਾਨ ਅਜੇ ਵੀ ਪਿੱਚ ਤੇ ਟਿਕਿਆ ਹੋਇਆ ਹਾਵੀ ਨਜ਼ਰ ਆਉਂਦਾ। ਭਗਵੰਤ ਮਾਨ ਦੇ ਜਨਤਾ ਪੱਖੀ ਚੌਕੇ ਛੱਕਿਆਂ ਨੇ ਹਰ ਬਾਲਰ ਦੀ ਲੌ ਤੇ ਲੈਂਥ ਵਿਗਾੜ ਰੱਖੀ ਹੈ। ਹੁਣੇ ਹੁਣੇ ਵਿਰੋਧੀਆਂ ਨੇ ਤਾਂ ਇੱਥੋਂ ਤੱਕ ਦੁਨੀਆ ਦੇ ਖਤਰਨਾਕ ਬੋਲਰ ਯਾਨੀ ਸ਼ੇਨ ਵਾਰਨ, ਮੁਰਲੀਧਰਨ ਵਰਗੇ ਬੋਲਰ ਜਰਨੈਲ ਨੂੰ ਜੇਲ੍ਹ ਤੋਂ ਜ਼ਮਾਨਤ ਦਵਾਈ, ਦੇਖਦੇ ਹਾਂ ਉਸ ਦੀ ਗੁਗਲੀ 2027 ਚ ਕੰਮ ਆਉਂਦੀ ਆ ਕਿ ਨਹੀਂ, ਇਹ ਤਾਂ 2027 ਦੱਸੂਗੀ। ਗੱਲ ਸੋਚਣ ਵਾਲੀ ਆ, ਮਹਿਸੂਸ ਕਰਨੇ ਵਾਲੀ ਹੈ। 2027 ਦੇ ਰਿਜ਼ਲਟ ਤੋਂ ਬਾਅਦ ਭਗਵੰਤ ਮਾਨ ਨੇ ਜੋ ਕੱਥਕ ਵਿਰੋਧੀਆਂ ਨੂੰ ਕੱਥਕ ਡਾਂਸ ਕਰਨ ਲਈ ਮਜਬੂਰ ਕੀਤਾ, ਦੇਖਦੇ ਹੀ ਬਣ। ਇਹ ਵੀ ਸੋਚਣ ਵਾਲੀ ਗੱਲ ਹੈ ਕਿ ਬਾਬਿਆਂ ਨੂੰ ਭਰ ਸਿਆਲ ਵਿੱਚ ਮਖਮਲੀ ਗੱਦਿਆਂ ਚੋਂ ਕੱਢ ਕੇ ਜੇਲ੍ਹ ਦੇ ਗੇਟਾਂ ਤੱਕ ਦੀ ਸੈਰ ਕਰਾ ਦਿੱਤੀ। ਇਹ ਭਗਵੰਤ ਮਾਨ ਦੀ ਸਿਆਸਤ ਦਾ ਹੀ ਅਸਰ ਹੈ, ਜੋ ਬਾਬੇ ਕਦੇ ਅੰਦਰਗਤੀ ਸਿਆਸੀ ਪਾਰਟੀਆਂ ਦੀ ਸਪੋਰਟ ਕਰਦੇ ਸਨ, ਉਹਨਾਂ ਨੂੰ ਨੰਗੇ ਚਿੱਟੇ ਹੋ ਕੇ ਸੜਕਾਂ ਤੇ ਬਾਹਰ ਆਉਣਾ ਪਿਆ। ਇਹ ਤੁਸੀਂ ਸੋਚਣਾ ਕਿ ਤੁਹਾਨੂੰ ਕਿਸ ਢੰਗ ਦਾ ਮੁੱਖ ਮੰਤਰੀ ਚਾਹੀਦਾ, ਪੰਜਾਬ ਦਾ ਕਿਸ ਤਰ੍ਹਾਂ ਦਾ ਮੈਨੇਜਰ ਚਾਹੀਦਾ, ਬੱਕਰੀਆਂ ਚੋਣ ਵਾਲਾ, ਮੰਜੇ ਬੁਣਨ ਵਾਲਾ, 9 ਕਰੋੜ ਇਕੱਠਾ ਕਰਨੇ ਵਾਲਾ, ਜਾਂ ਤੁਹਾਡੇ ਧੀਆਂ ਪੁੱਤਾਂ ਲਈ ਮੌਤ ਦਾ ਇੰਤਜ਼ਾਮ ਜਾਣੀ ਚਿੱਟਾ ਵੇਚਣ ਵਾਲਾ, ਜਾਂ ਜੋ 5 ਸਾਲ ਆਪਣੀ ਕਿਸੇ ਵਿਦੇਸ਼ ਤੋਂ ਲਿਆ ਕੇ ਮਹਿਬੂਬਾ ਨਾਲ ਆਪਣੇ ਮਹਿਲਾਂ ਵਿੱਚ ਸੌਣ ਵਾਲਾ, ਜਾਂ ਤੁਹਾਡੇ ਪੁੱਤਾਂ ਨੂੰ ਬਿਨਾਂ ਰਿਸ਼ਵਤ ਤੋਂ ਨੌਕਰੀਆਂ ਦੇਣ ਵਾਲਾ, ਜਾਂ ਤੁਹਾਡੀ ਬਿਮਾਰੀ ਠਮਾਰੀ ਵਿੱਚ ਤੁਹਾਡੇ ਲਈ ਪੈਸੇ ਦਾ ਇੰਤਜ਼ਾਮ ਕਰਨ ਵਾਲਾ, ਜਾਂ ਤੁਹਾਡੇ ਬੱਚਿਆਂ ਲਈ ਸਿੱਖਿਆ ਨੀਤੀ ਦਾ ਇੰਤਜ਼ਾਮ ਕਰਨ ਵਾਲਾ, ਧਾਰਮਿਕ ਸਥਾਨਾਂ ਤੇ ਹੋ ਰਹੀ ਲੁੱਟ ਤੋਂ ਬਚਾਉਣ ਵਾਲਾ, ਜਾਂ ਮੁੱਛਾਂ ਖੜੀਆਂ ਕਰਨ ਵਾਲਾ, ਜਾਂ ਐਸਸੀ ਸਮਾਜ ਨੂੰ ਪੈਰ ਦੀ ਜੁੱਤੀ ਸਮਝਣ ਵਾਲਾ, ਜਾਂ ਐਸਸੀ ਸਮਾਜ ਨੂੰ ਦੇਸੀ ਟੱਟੂ ਕਹਿਣ ਵਾਲਾ, ਜਾਂ ਐਸਸੀ ਸਮਾਜ ਨੂੰ ਕਾਲੇ ਕਲੂਟੇ ਪੱਠੇ ਪਾਉਣ ਵਾਲਾ ਕਹਿਣ ਵਾਲਾ, ਜਾਂ ਪਬਲਿਕ ਫੈਸਲਾ ਪਬਲਿਕ ਨੇ ਕਰਨਾ, ਫੈਸਲਾ ਤੁਸੀਂ ਕਰਨਾ, ਫਤਵਾ ਤੁਸੀਂ ਦੇਣਾ। ਅਸੀਂ ਗੱਲਾਂ ਸਿੱਧੀਆਂ ਕੀਤੀਆਂ, ਭੁਲੇਖਾ ਪਾਉਣ ਵਾਲੀਆਂ ਨਹੀਂ, ਤੱਥਾਂ ਨਾਲ ਕੀਤੀਆਂ। ਜਿਸ ਨੂੰ ਵੀ ਚੰਗੀਆਂ ਲੱਗੀਆਂ, ਪੇਜ ਫੋਲੋ ਜ਼ਰੂਰ ਕਰਕੇ ਵੀਡੀਓ ਸ਼ੇਅਰ ਕਰ ਦਿਓ।